ਸਰਬ ਸਾਂਝਾ ਦਰਬਾਰ ਨਾਗਾ ਦੀ ਬਰਮੀ ਪਿੰਡ ਪੰਨੂ ਮਜਾਰੇ ਦੇ ਗੱਦੀ ਨਸ਼ੀਨ ਰਾਮ ਸਰੂਪ ਰੂਬੀ ਬਾਬਾ ਜੀ ਦੇ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਜ਼ਰੂਰਤਮੰਦ ਬੱਚਿਆਂ ਨੂੰ ਬੂਟ ਵੰਡੇ ਗਏ। ਇਸ ਮੌਕੇ ਤੇ ਰਾਮ ਸਰੂਪ ਰੂਬੀ ਬਾਬਾ ਨੇ ਦੱਸਿਆ ਹੈ ਕਿ ਇਹ ਸਮੂਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੇ ਜ਼ਰੂਰਤਮੰਦ ਬੱਚੇ ਆ, ਆਉਣ ਵਾਲੀ ਸਰਦੀ ਨੂੰ ਦੇਖਦੇ ਹੋਏ ਬੂਟ ਵੰਡੇ ਗਏ ਅਤੇ ਪਿਛਲੇ ਸਾਲ ਬੱਚਿਆਂ ਨੂੰ ਕੋਟੀਆਂ, ਸਵੈਟਰ ਵੀ ਵੰਡੀਆਂ ਗਈਆਂ ਸਨ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ, ਨਵਾਂ ਸ਼ਹਿਰ।
ਇਹ ਜਿਹੜੇ ਬੱਚਿਆਂ ਨੂੰ ਅੱਜ ਜੋ ਵੀ ਦਾਨ ਕੀਤਾ ਗਿਆ, ਸਰਬ ਸਾਂਝਾ ਦਰਬਾਰ ਧੰਨ ਧੰਨ ਬਾਬਾ ਬਾਲਕ ਨਾਥ ਸਾਈਂ ਲੋਕ ਮਹਾਰਾਜ ਨਾਗਾਂ ਦੀ ਬਰਮੀ ਪੰਨੂ ਮਜਾਰੇ ਵੱਲੋਂ ਕੀਤਾ ਗਿਆ, ਜੋ ਕਿ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਬਾ- ਜੋ ਵੀ ਇਹ ਬਾਹਰੋਂ ਸੰਗਤ ਨੇ ਦਾਨ ਕੀਤਾ, ਉਹਦੇ ਸੰਬੰਧ ਦੇ ਨਾਲ ਇਹ ਸਾਰਾ ਕੁਝ ਕੀਤਾ ਜਾਂਦਾ ਹੈ, ਜੋ ਕਿ ਪਹਿਲਾਂ ਵੀ ਉਸ ਦਰਬਾਰ ਵੱਲੋਂ ਇਸ ਸਕੂਲ ਵਾਸਤੇ ਜਾਂ ਹੋਰ ਬਾਹਰ ਵੀ ਕਈ ਬੱਚਿਆਂ ਨੂੰ, ਜਿਨ੍ਹਾਂ ਦਾ ਲੋੜਵੰਦ ਨੇ, ਉਹਨਾਂ ਨੂੰ ਇਹ ਦਾਨ ਕੀਤਾ ਜਾਂਦਾ ਹੈ ਹਰ ਸਾਲ। ਸਾਲ ਦੇ ਵਿੱਚ ਦੋ ਵਾਰੀ ਵੀ ਹੋ ਸਕਦਾ ਇਹ ਦਾਨ, ਤਿੰਨ ਵਾਰੀ ਵੀ ਹੋ ਸਕਦਾ, ਕਿਉਂ ਦਾਨ ਦੀ ਕੋਈ ਲਿਮਟ ਨਹੀਂ ਹੁੰਦੀ ਵੀ ਕਦੋਂ ਕੀਤਾ ਜਾ ਸਕੇ। ਜਦੋਂ ਵੀ ਸੰਗਤਾਂ ਨੇ ਸਹਿਯੋਗ ਕੀਤਾ, ਉਸ ਵੇਲੇ ਇਹ ਦਾਨ ਕੀਤਾ ਜਾਂਦਾ ਆ। ਪਰਮਾਤਮਾ ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਕੂਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਕਿਉਂਕਿ ਅਸੀਂ ਵੀ ਇਸ ਸਕੂਲ ਦੇ ਹੀ ਵਿਦਿਆ- ਵਿਦਿਆਰਥੀ ਹਾਂ। ਮੈਂ ਵੀ ਇਸ ਸਕੂਲ 'ਚ ਹੀ ਪੜ੍ਹਿਆ ਹਾਂ ਪਹਿਲਾਂ ਤੋਂ। ਅਤੇ ਬਾਕੀ ਇੱਕ ਇੱਥੇ ਹੋਰ ਸ਼ਲਾਘਾਯੋਗ ਬਹੁਤ ਹੈਗੀ ਗੱਲ ਵੀ ਇੱਥੇ ਦਾ ਸਟਾਫ ਬਹੁਤ ਵਧੀਆ ਆ। ਸਕੂਲ ਨੂੰ ਮੈਡਮਾਂ ਨੇ, ਸਾਡੀਆਂ ਭੈਣਾਂ ਬੀਬੀਆਂ ਨੇ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਚਲਾ ਰਹੀਆਂ। ਜਦੋਂ ਵੀ ਅਸੀਂ ਆਉਂਦੇ ਹਾਂ, ਬੜੀ ਕਦਰ ਕਰਦੀਆਂ ਸਾਡਾ। ਅਤੇ ਬੱਚਿਆਂ ਦਾ ਵੀ ਮੈਂ ਦੇਖਿਆ ਇੱਥੇ ਡਿਸਿਪਲਨ ਬਹੁਤ, ਪਰ ਮਨ ਨੂੰ ਖੁਸ਼ੀ ਵੀ ਹੁੰਦੀ ਆ ਕਿ ਇੱਥੇ ਮੈਡਮ ਜੀ ਬਹੁਤ ਹੀ ਲ- ਆਪਣੀ ਮਿਹਨਤ ਅਤੇ ਲਗਨ ਨਾਲ ਕੰਮ ਕਰ ਰਹੇ ਆ। ਅਸੀਂ ਕਹਿੰਦੇ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਮੇਰੇ ਬਾਬਾ ਪੌਣਾ ਹਰੀ ਚੜ੍ਹਦੀ ਕਲਾ ਕਰਨ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਹੈਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਪੰਨੂ ਮਜਾਰਾ।
ਜਿਹੜੇ ਅੱਜ ਬੂਟ ਵੰਡੇ ਗਏ ਆ ਬੱਚਿਆਂ ਨੂੰ, ਉਹ ਕਿਹਨਾਂ ਦੇ ਵੱਲੋਂ ਵੰਡੇ ਗਏ?
ਇਹ ਸ਼੍ਰੀ ਰਾਮ ਸਰੂਪ ਜੀ ਹੈਗੇ ਆ, ਐਕਸ ਸਰਵਿਸਮੈਨ ਨੇ, ਕੋਆਪਰੇਟਿਵ ਸੁਸਾਇਟੀਜ਼ ਤੋਂ ਰਿਟਾਇਰ ਹੋਏ ਆ। ਹਾਂਜੀ, ਇਹ ਬਹੁਤ ਹੀ ਨਾਈਸ ਪਰਸਨ ਹੈਗੇ ਆ। ਪਿਛਲੇ ਲਗਭਗ ਦੋ ਤਿੰਨ ਸਾਲਾਂ ਤੋਂ ਸਾਡੇ ਨਾਲ ਇਹਨਾਂ ਦਾ ਬਹੁਤ ਅੱਛਾ ਬਿਹੇਵੀਅਰ ਆ ਤੇ ਪਿਛਲੀ ਵਾਰ ਵੀ ਇਹਨਾਂ ਨੇ ਸਾਨੂੰ ਸਵੈਟਰ ਵੀ ਦਿੱਤੇ ਸੀਗੇ, ਬੱਚਿਆਂ ਨੂੰ ਡੋਨੇਟ ਕੀਤੇ ਸੀਗੇ ਤੇ ਫਿਰ ਕੁੜੀਆਂ ਦੇ ਲਈ ਵੀ ਇਹਨਾਂ ਨੇ ਉਦੋਂ ਵੀ ਸ਼ੂਜ਼ ਦਿੱਤੇ ਸੀਗੇ ਸਾਨੂੰ। ਹੁਣ ਵੀ ਇਹ ਪਹਿਲੀ ਤੋਂ ਪੰਜਵੀਂ ਜਮਾਤ ਦੇ ਜਿਹੜੇ ਬੱਚੇ ਸਾਡੇ ਹੈਗੇ ਆ, ਉਹਨਾਂ ਦੇ ਲਈ ਨੱਬੇ ਪੇਅਰਸ ਜਿਹੜੇ ਇਹਨਾਂ ਨੇ ਦਾਨ ਕੀਤੇ ਆ ਤੇ ਮੈਂ ਆਪਣੇ ਸਟਾਫ ਵੱਲੋਂ ਤੇ ਪੂਰੇ ਬੱਚਿਆਂ ਵੱਲੋਂ ਆਪਾਂ ਇਹਨਾਂ ਦੇ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ। ਪ੍ਰਮਾਤਮਾ ਅੱਗੇ ਮੈਂ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ, ਤਾਂ ਕਿ ਇਹ ਏਦਾਂ ਹੀ ਸਮਾਜ ਦੇ ਜਿਹੜੇ ਵਧੀਆ ਕੰਮ ਹੈਗੇ, ਉਹਨਾਂ ਵਿੱਚ ਆਪਣਾ ਯੋਗਦਾਨ ਪਾ ਸਕਣ। ਬਹੁਤ ਬਹੁਤ ਧੰਨਵਾਦ।